ਦੇਸ਼ 'ਚ ਕੋਰੋਨਾ ਨੇ ਮੁੜ ਫੜੀ ਰਫ਼ਤਾਰ, ਮਾਮਲੇ 4000 ਤੋਂ ਪਾਰ। ਹੁਣ ਤੱਕ 37 ਲੋਕਾਂ ਨੇ ਗਵਾਈ ਜਾਨ। ਤੁਸੀਂ ਦੇਖ ਰਹੇ ਹੋ ਜੀ Noor Varjot Talks. ਤਾਂ ਦੇਸ਼ ਦੇ ਵਿੱਚ ਕਰੋਨਾ ਇਨਫੈਕਸ਼ਨ ਦੇ ਕੁੱਲ ਸਰਗਰਮ ਮਾਮਲਿਆਂ ਦੀ ਗਿਣਤੀ ਮੰਗਲਵਾਰ ਸਵੇਰੇ ਵੱਧ ਕੇ 4026 ਪਹੁੰਚ ਗਈ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਇਸ ਦੇ ਸੰਕਰਮਣ ਦੇ ਕਾਰਨ 5 ਹੋਰ ਮਰੀਜ਼ਾਂ ਦੀ ਮੌਤ ਹੋ ਗਈ, ਜਿਸ ਦੇ ਕਾਰਨ ਮ੍ਰਿਤਕਾਂ ਦੀ ਗਿਣਤੀ 37 ਤੱਕ ਪਹੁੰਚ ਗਈ ਹੈ। ਕੇਂਦਰੀ ਸਿਹਤ ਅਤੇ ਪਰਿਵਾਰ ਭਲਾਈ ਮੰਤਰਾਲੇ ਦੇ ਵੱਲੋਂ ਅੱਜ ਸਵੇਰੇ 8 ਵਜੇ ਜਾਰੀ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਦੇਸ਼ ਦੇ ਵਿੱਚ ਕਰੋਨਾ ਦੇ ਸਰਗਰਮ ਮਾਮਲਿਆਂ ਦੀ ਗਿਣਤੀ 4026 ਹੋ ਗਈ ਹੈ ਤੇ ਹੁਣ ਤੱਕ 2700 ਮਰੀਜ਼ਾਂ ਨੂੰ ਠੀਕ ਹੋਣ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦਿੱਤੀ ਗਈ ਹੈ ਅਤੇ 1 ਜਨਵਰੀ ਤੋਂ ਹੁਣ ਤੱਕ 37 ਲੋਕਾਂ ਦੀ ਮੌਤ ਹੋ ਚੁੱਕੀ ਹੈ। ਪਿਛਲੇ 24 ਘੰਟਿਆਂ ਦੇ ਵਿੱਚ ਕਰੋਨਾ ਇਨਫੈਕਸ਼ਨ ਦੇ 65 ਸਰਗਰਮ ਮਾਮਲੇ ਸਾਹਮਣੇ ਆਏ ਨੇ ਅਤੇ 512 ਮਰੀਜ਼ਾਂ ਨੂੰ ਠੀਕ ਹੋਣ ਤੋਂ ਬਾਅਦ ਹਸਪਤਾਲ ਤੋਂ ਛੁੱਟੀ ਦੇ ਦਿੱਤੀ ਗਈ ਹੈ। ਪਰ ਇਸ ਸਮੇਂ ਦੌਰਾਨ 5 ਹੋਰ ਮਰੀਜ਼ਾਂ ਨੇ ਆਪਣੀ ਜਾਨ ਗਵਾ ਦਿੱਤੀ ਹੈ। ਜਿਹੜੇ 5 ਹੋਰ ਮਰੀਜ਼ਾਂ ਦੀ ਮੌਤ ਹੋਈ ਹੈ, ਉਹਨਾਂ ਦੇ ਵਿੱਚ 5 ਕੇਰਲ, ਤਾਮਿਲਨਾਡੂ ਅਤੇ ਪੱਛਮੀ ਬੰਗਾਲ ਤੋਂ ਇੱਕ ਇੱਕ ਅਤੇ ਮਹਾਰਾਸ਼ਟਰ ਤੋਂ 2 ਮਰੀਜ਼ ਨੇ। ਸਿਹਤ ਮੰਤਰਾਲੇ ਨੇ ਕਿਹਾ ਹੈ ਕਿ ਕਰੋਨਾ ਦੀ ਸਥਿਤੀ ਤੇ ਲਗਾਤਾਰ ਨਜ਼ਰ ਰੱਖੀ ਜਾ ਰਹੀ ਹੈ। ਮੰਤਰਾਲੇ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ ਅਤੇ ਭੀੜ ਵਾਲੇ ਇਲਾਕਿਆਂ ਦੇ ਵਿੱਚ ਜਾਣ ਤੋਂ ਬਚਣਾ ਚਾਹੀਦਾ ਹੈ ਜਾਂ ਫਿਰ ਮਾਸਕ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਕਰੋਨਾ ਦੇ ਨਿਯਮਾਂ ਦੀ ਪਾਲਣਾ ਕਰਨ ਦੇ ਲਈ ਕਿਹਾ ਗਿਆ। ਕੁਝ ਸਰਗਰਮ ਮਾਮਲਿਆਂ ਦੇ ਸਭ ਤੋਂ 1416 ਕੇਰਲ ਦੇ ਵਿੱਚ ਨੇ ਅਤੇ ਇਸ ਤੋਂ ਬਾਅਦ 494 ਮਹਾਰਾਸ਼ਟਰ ਦੇ ਨੇ। ਦਿੱਲੀ ਦੇ ਵਿੱਚ 393 ਮਾਮਲੇ ਦਰਜ ਕੀਤੇ ਗਏ ਨੇ ਔਰ ਇਸ ਤੋਂ ਇਲਾਵਾ ਗੁਜਰਾਤ ਦੇ ਵਿੱਚ 397 ਮਾਮਲੇ, ਪੱਛਮੀ ਬੰਗਾਲ ਦੇ ਵਿੱਚ 372 ਨੇ, ਕਰਨਾਟਕ ਦੇ ਵਿੱਚ 311, ਤਾਮਿਲਨਾਡੂ ਦੇ ਵਿੱਚ 215, ਉੱਤਰ ਪ੍ਰਦੇਸ਼ ਦੇ ਵਿੱਚ 138, rajasthan ਦੇ ਵਿੱਚ 75 ਮਾਮਲੇ ਨੇ, hareyana ਦੇ ਵਿੱਚ 44 ਮਾਮਲੇ ਨੇ, ਆਂਧਰਾ ਪ੍ਰਦੇਸ਼ ਦੇ ਵਿੱਚ 28 ਨੇ, ਪੁਡੂਚੇਰੀ ਦੇ ਵਿੱਚ 27 ਮਾਮਲੇ ਨੇ, ਮੱਧ ਪ੍ਰਦੇਸ਼ ਦੀ ਗੱਲ ਕਰੀਏ ਤਾਂ 21 ਨੇ, ਝਾਰਖੰਡ, ਛੱਤੀਸਗੜ੍ਹ ਅਤੇ ਬਿਹਾਰ ਦੇ ਵਿੱਚ 11-11 ਮਾਮਲੇ ਸਾਹਮਣੇ ਆਏ ਨੇ ਔਰ ਇਸ ਤੋਂ ਇਲਾਵਾ ਓਡੀਸ਼ਾ ਦੇ ਵਿੱਚ 15 ਨੇ, ਜੰਮੂ ਕਸ਼ਮੀਰ ਅਤੇ punjab ਦੇ ਵਿੱਚ 9-9 ਨੇ, ਗੋਆ ਦੇ ਵਿੱਚ 8 ਨੇ, ਅਸਾਮ ਦੇ ਵਿੱਚ 6 ਨੇ, ਸਿੱਕਮ ਅਤੇ ਤੇਲੰਗਾਨਾ ਦੇ ਵਿੱਚ 4-4 ਨੇ, ਅਰੁਣਾਚਲ ਪ੍ਰਦੇਸ਼, ਉੱਤਰਾਖੰਡ ਦੇ ਵਿੱਚ 3, ਮਿਜ਼ੋਰਮ ਦੇ ਵਿੱਚ 2 ਅਤੇ ਚੰਡੀਗੜ੍ਹ 'ਚ ਕਰੋਨਾ ਦੇ 2 ਸਰਗਰਮ ਮਾਮਲੇ ਸਾਹਮਣੇ ਆਏ ਨੇ। ਤਾਂ ਹੁਣ ਤੱਕ ਦੀ ਇਹ ਜਾਣਕਾਰੀ ਸਾਹਮਣੇ ਆਈ ਹੈ। ਸੋ ਇਸ ਤੋਂ ਇਲਾਵਾ ਜੇਕਰ ਅਸੀਂ punjab ਦੇ ਨਾਲ ਲੱਗਦੇ hareyana ਦੀ ਗੱਲ ਕਰੀਏ ਤਾਂ hareyana ਦੇ ਵਿੱਚ ਕਰੋਨਾ ਦੇ ਮਾਮਲਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਰਾਜ ਦੇ ਵਿੱਚ ਹੁਣ ਤੱਕ 70 ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਦੇ ਵਿੱਚ 45 ਐਕਟਿਵ ਮਰੀਜ਼ ਨੇ, ਸਾਰੇ ਹੋਮ ਆਈਸੋਲੇਟ ਨੇ। 35 ਲੋਕ ਜਿਹੜੇ ਨੇ ਉਹ ਠੀਕ ਹੋ ਚੁੱਕੇ ਨੇ। ਸੋਨੀਪਤ ਦੇ ਵਿੱਚ ਕਰੋਨਾ ਦਾ ਨਵਾਂ ਮਾਮਲਾ ਸਾਹਮਣੇ ਆਇਆ ਹੈ ਤਾਂ ਇੱਥੇ ਰੇਲਵੇ ਕਰਮਚਾਰੀ ਦੀ ਪਤਨੀ ਪੋਜ਼ਿਟਿਵ ਪਾਈ ਗਈ ਹੈ। ਮਹਿਲਾ ਦੀ ਕੋਈ ਟਰੈਵਲ ਹਿਸਟਰੀ ਨਹੀਂ ਹੈ ਔਰ ਉਹ ਆਪਣੇ ਪਤੀ ਦੇ ਨਾਲ ਨਾਰਮਲ ਜਾਂਚ ਦੇ ਲਈ ਦਿੱਲੀ ਦੇ ਹਸਪਤਾਲ ਗਈ ਸੀ।
ਸਭ ਤੋਂ ਜ਼ਿਆਦਾ ਮਾਮਲੇ ਜਿਹੜੇ ਨੇ ਗੁਰੂਗ੍ਰਾਮ ਅਤੇ ਫਰੀਦਾਬਾਦ ਦੇ ਵਿੱਚ ਸਾਹਮਣੇ ਆਏ ਨੇ। ਗੁਰੂਗ੍ਰਾਮ ਦੇ ਵਿੱਚ ਹੁਣ ਤੱਕ 28 ਮਾਮਲੇ ਸਾਹਮਣੇ ਆ ਚੁੱਕੇ ਨੇ, ਤਾਂ ਇਸ ਦੇ ਵਿੱਚ ਸਿਹਤ ਵਿਭਾਗ ਨੇ ਹੁਣ hareyana ਦੇ ਵਿੱਚ ਖੁਦ ਤੋਂ ਟੈਸਟਿੰਗ ਸ਼ੁਰੂ ਨਹੀਂ ਕੀਤੀ ਹੈ। ਸੰਦਿਗਧ ਮਰੀਜ਼ਾਂ ਨੂੰ ਰੈਪਿਡ ਐਂਟੀਜਨ ਟੈਸਟ ਅਤੇ RT-PCR test ਕਰਵਾਇਆ ਜਾ ਰਿਹਾ ਹੈ। ਤਾਂ ਉੱਥੇ ਜੇਕਰ ਗੱਲ ਕੀਤੀ ਜਾਵੇ punjab ਦੀ, ਤਾਂ ਕਰੋਨਾ ਦੇ 9 ਮਾਮਲੇ ਇੱਥੇ ਸਾਹਮਣੇ ਆਏ ਨੇ। ਇਹਨਾਂ ਦੇ ਵਿੱਚ 3 ਲੁਧਿਆਣੇ ਤੋਂ ਨੇ। ਇੱਕ ਵਿਅਕਤੀ ਦੀ ਮੌਤ ਵੀ ਹੋ ਚੁੱਕੀ ਹੈ। ਸਾਹ ਲੈਣ ਦੇ ਵਿੱਚ ਤਕਲੀਫ ਹੋਣ ਤੋਂ ਬਾਅਦ ਇਹ ਵਿਅਕਤੀ ਨੂੰ ਚੰਡੀਗੜ੍ਹ PGI ਦੇ ਵਿੱਚ ਭਰਤੀ ਕਰਾਇਆ ਗਿਆ ਸੀ, ਤਾਂ ਉੱਥੇ ਉਸ ਵਿਅਕਤੀ ਦੀ ਮੌਤ ਹੋ ਗਈ। punjab ਦੇ ਵਿੱਚ ਹੁਣ ਤੱਕ ਸਰਕਾਰ ਦੇ ਵੱਲੋਂ ਕੋਈ ਵੀ ਗਾਈਡਲਾਈਨਸ ਜੋ ਨੇ ਉਹ ਜਾਰੀ ਨਹੀਂ ਕੀਤੀਆਂ ਗਈਆਂ। ਤਾਂ JN1 variant ਜਿਹੜਾ ਹੈ ਕਰੋਨਾ ਦਾ, ਇਹ ਨਵਾਂ ਆਇਆ ਹੈ। JN1 ਦੀ ਪਹਿਚਾਣ ਪਹਿਲੀ ਵਾਰ ਅਗਸਤ 2023 ਦੇ ਵਿੱਚ ਹੋਈ ਸੀ। ਇਹ ਓਮਿਕਰੋਨ ਦਾ ਸਬ ਵੇਰੀਐਂਟ BA.2.86 ਦੇ ਨਾਲ ਬਣਿਆ ਹੈ। 2022 ਦੇ ਵਿੱਚ BA.2.86 ਹੀ ਕਰੋਨਾ ਦੇ ਮਾਮਲੇ ਵਧਣ ਦੀ ਵਜ੍ਹਾ ਬਣਿਆ ਸੀ। ਤਾਂ JN1 ਨੂੰ ਸਪਾਈਕ ਪ੍ਰੋਟੀਨ ਦੇ ਵਿੱਚ ਜ਼ਿਆਦਾ ਮਿਊਟੇਸ਼ਨ ਅਤੇ ਇਹ ਇਮਿਊਨਿਟੀ ਨੂੰ ਇਫੈਕਟ ਕਰਦਾ ਹੈ ਔਰ ਐਕਸਪਰਟ ਦੇ ਮੁਤਾਬਿਕ ਜ਼ਿਆਦਾ ਮਿਊਟੇਸ਼ਨ ਦੇ ਕਾਰਨ ਇਹ ਜ਼ਿਆਦਾ ਖਤਰਨਾਕ ਹੋ ਸਕਦਾ ਔਰ ਤੇਜ਼ੀ ਦੇ ਨਾਲ ਜਿਹੜਾ ਹੈ ਇਹ ਫੈਲ ਸਕਦਾ ਹੈਗਾ। ਤਾਂ ਹੈਲਥ ਐਕਸਪਰਟ ਦੇ ਮੁਤਾਬਿਕ ਭਾਰਤ ਦੇ ਵਿੱਚ ਲੋਕ ਪਹਿਲਾਂ ਤੋਂ ਹੀ ਓਮਿਕਰੋਨ ਵੇਰੀਐਂਟ ਸਮੇਤ ਕਈ ਸਬ ਵੇਰੀਐਂਟਸ ਦੇ ਸੰਪਰਕ ਦੇ ਵਿੱਚ ਆ ਚੁੱਕੇ ਨੇ, ਤਾਂ ਉਹਨਾਂ ਨੂੰ ਵੈਕਸੀਨ ਵੀ ਲੱਗ ਚੁੱਕੀ ਹੈ ਤੇ ਇਸ ਦੇ ਲਈ ਨਵੇਂ ਵੇਰੀਐਂਟ ਦੇ ਨਾਲ ਗੰਭੀਰ ਬਿਮਾਰੀ ਦਾ ਵੀ ਖਤਰਾ ਹੈ। ਤਾਂ ਇਸ ਦੇ ਲੱਛਣ ਨੇ ਨੱਕ ਬਹਿਣਾ, ਖਾਂਸੀ, ਬੁਖਾਰ, ਸਿਰ ਦਰਦ, ਗਲੇ ਦੇ ਵਿੱਚ ਖਰਾਸ, ਸਾਹ ਨਹੀਂ ਆਉਂਦਾ, ਉਲਟੀ ਦਸਤ ਲੱਗਦੀ ਹੈ, ਤੇ ਜਿਸ ਕਰਕੇ ਜਿਹੜਾ ਇਹਦੇ ਲੱਛਣ ਜਿਹੜੇ ਨੇ ਉਹ ਮਹਿਸੂਸ ਹੋ ਰਹੇ ਨੇ। ਤਾਂ ਲਗਾਤਾਰ ਜਿਹੜੇ ਮਾਮਲੇ ਸਾਹਮਣੇ ਆ ਰਹੇ ਨੇ Covid ਦੇ, ਤਾਂ Covid ਨੂੰ ਜਿਹੜਾ ਹੈ ਗੰਭੀਰਤਾ ਦੇ ਨਾਲ ਲੈਣ ਦੀ ਲੋੜ ਹੈ, ਕਿਉਂਕਿ ਇੱਕ ਵਾਰ ਫਿਰ ਤੋਂ Covid ਭਾਰਤ ਦੇ ਵਿੱਚ ਪੈਰ ਪਸਾਰ ਚੁੱਕਿਆ। ਤਾਂ ਹੁਣ ਤੱਕ ਦੇ ਅਸੀਂ ਤੁਹਾਡੇ ਨਾਲ ਜੋ ਮਾਮਲੇ ਸਾਂਝੇ ਕੀਤੇ ਨੇ ਕਿ ਉਹਨਾਂ ਮਾਮਲਿਆਂ ਦੇ ਅਕੋਰਡਿੰਗ 4026 ਨੇ ਜੇ ਹੁਣ ਤੱਕ ਜਿਹੜੇ ਐਕਟਿਵ ਕੇਸ ਪਾਏ ਗਏ ਨੇ। ਤਾਂ ਫਿਲਹਾਲ ਜਿਹੜਾ ਹੈ ਪੂਰਨ ਤੌਰ ਤੇ ਜੇ ਗੱਲ ਕੀਤੀ ਜਾਵੇ ਤਾਂ ਸਰਕਾਰ ਦੇ ਵੱਲੋਂ ਕੋਈ ਵੀ ਲੋਕਡਾਊਨ ਦੀ ਗੱਲ ਨਹੀਂ ਕੀਤੀ ਗਈ, ਪਰ ਇਹ ਜ਼ਰੂਰ ਕਿਹਾ ਗਿਆ ਹੈਲਥ ਡਿਪਾਰਟਮੈਂਟ ਦੇ ਵੱਲੋਂ ਕਿ ਤੁਸੀਂ ਜਿਹੜਾ ਆਪਣਾ ਧਿਆਨ ਜ਼ਰੂਰ ਰੱਖੋ, ਭੀੜ ਭਾੜ ਵਾਲੀਆਂ ਥਾਵਾਂ ਤੇ ਜਾਣ ਤੋਂ ਗੁਰੇਜ਼ ਹੀ ਕਰੋ।